ਇਹ ਇਹ ਸੋਰਾ ਪਰਿਵਾਰ ਤੰਗ ਕਰਦੇ ਡਾਜ ਦੇ ਮੰਗਦੇ ਸੀ ਡਾਜ ਮੈਂ ਅੱਜ ਤੋਂ 1.5 2 ਮਹੀਨੇ ਤੋਂ ਪਹਿਲਾਂ ਮੈਂ ਦੇ ਕੇ 2.5 ਲੱਖ ਦਾ ਦੇ ਕੇ ਗਿਆ ਵਾਂ ਫਿਰ ਵੀ ਇਹ ਬਹੁਤ ਜ਼ਿਆਦਾ ਤੰਗ ਕਰਦੇ ਕੁੜੀ ਗੁੱਸੇ ਹੋ ਕੇ ਪਿੰਡ ਗਈ ਇਹਦੀ ਮਾਸੀ ਸੱਸ ਤੇ ਚਾਚੀ ਸੱਸ ਇੱਕੋ ਹੀ ਆ ਜਾਣ ਕੇ ਪੈਣਾ ਪੈਣਾ ਇਹ ਇਹ ਤੇ ਚਾਚਾ ਇਹਦਾ ਸਾਡੇ ਪਿੰਡ ਗਏ ਆ ਬਹਿ ਕੇ ਗੱਲਬਾਤ ਸਾਡੀ ਹੋਈ ਆ ਕਹਿੰਦੇ ਵੀ ਅਸੀਂ ਚਲੋ ਉਹਨਾਂ ਨੂੰ ਵੀ ਸਮਝਾਵਾਂਗੇ ਅਸੀਂ ਤੁਸੀਂ ਸਮਝਾਓ ਚਲੋ ਮੈਨੂੰ ਇਹੀ ਵੀ ਕੀ ਆ ਚਲੋ ਪੁੱਤੋ ਵੀ ਕੋਈ ਗੱਲ ਨਹੀਂ ਸੋ ਗੱਲਾਂ ਹੋ ਜਾਂਦੀਆਂ ਵੀ ਚਲ ਤੂੰ ਜੇ ਮੈਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਛੱਡਿਆਵਾਂਗੇ ਪੰਜਾਤ ਤੰਦ ਨੇ ਮੈਂ 26 ਤਰੀਕ ਨੂੰ ਮੇਲਾ ਸੀ ਇਹਨਾਂ ਦੇ ਪੇਟ 25 ਤਰੀਕ ਨੂੰ ਮੈਂ ਇਹਨਾਂ ਨੂੰ ਛੱਡ ਕੇ ਗਿਆ ਲੜਕੀ ਤਾਂ ਦੇ ਦੋਤੇ ਨੂੰ ਤੇ ਮੁੜ ਕੇ ਇਹਨਾਂ ਨੇ ਉਹਨੂੰ ਉਦੋਂ ਬਾਅਦਾਂ ਚ ਫੇਰ ਪਤਾ ਨਹੀਂ ਕੀ ਪਰੇਸ਼ਾਨ ਕੀਤਾ ਕਿਦਾਂ ਕੀਤੀ ਮਾਰਿਆ ਮਾਰ ਕੇ ਤੇ ਅਗਲਾਤੀ ਤੇ ਜਦੋਂ ਅਸੀਂ ਇਹਨਾਂ ਨੇ ਕੋਈ ਰਿਕਾਰਡਿੰਗ ਕ੍ਰਿਤਿ ਨੇ ਪਾਇਬ੍ਰਿਤਿ ਨੇ ਮੇਰੀ ਲੜਕੀ ਨੇ ਆਪਦੇ ਪਤੀ ਨੂੰ ਪਾਈ ਸੀ ਉਹ ਰਿਕਾਰਡਿੰਗ ਇਹਦੇ ਪਤੀ ਨੇ ਸਾਨੂੰ ਪਾਈ ਤੇ ਇਹੀ ਕੰਮ ਕਰ ਬੀਜੀ ਨਪੜ ਬੰਦਿਆਂ ਜੀ ਕੋਈ ਦੇਖਿਆ ਨਹੀਂ ਮੈਂ ਪਰ ਸਾਲ ਹੋ ਗਏ ਵਿਆਹ ਨੂੰ 5 ਸਾਲ ਹੋ ਗਏ ਵਿਆਹ ਨੂੰ 5 ਸਾਲ ਹਾਂਜੀ ਹਾਂਜੀ ਠੀਕ ਹੈ ਇਹ 5 ਸਾਲ ਦੇ ਵਿੱਚ ਤੰਕਰਦੇ ਰਹੇ ਕਿ ਦਾਜ ਦਿੱਤਾ ਜਾਵੇ ਹਾਂਜੀ 5-7 ਸਾਲ ਦੇ ਤੋਂ ਤੱਕ ਕਰਦੇ ਰਿਹਾ ਐਂ ਗਰੀਬ ਬੰਦੇ ਜੀ ਦੇ ਨਹੀਂ ਹੋਇਆ ਚਲੋ ਜਦੋਂ ਸਾਡੇ ਕੋਲ ਪਹੁੰਚ ਹੋਈ ਤੇ ਅਸੀਂ ਦਾਜ ਦਿੱਤਾ ਘਰ ਵਾਲੇ ਦਾ ਕੀ ਨਾਮ ਤਰਲੋਚਨ ਸਿੰਘ ਦਾ ਨਾਮ ਤੋਂ ਦਾ ਜੀ ਸ਼ਨੀ ਸ਼ਨੀ ਕਹਿੰਦੇ ਐ ਕਿੱਥੇ ਇਹ ਐਚੇ ਤੇ ਲੱਕੜ ਦਾ ਕੰਮ ਕਰਦਾ ਸੀ ਤੇ ਹੁਣ 2 ਸਾਲ ਤੋਂ ਦੁਬਈ ਗਿਆ ਹੋਇਆ ਜੀ ਦੁਬਈ ਜਾਣ ਤੋਂ ਬਾਅਦ ਵੀ ਉਹਦੇ ਜਿਹੜੇ ਜਿਹੜੀ ਸੱਸੀ ਤੇ ਮਾਸੀ ਸੱਸ ਚਾਚੀ ਸੱਸ ਜਿਹੜੀ ਆ ਇੱਕੋ ਹੀ ਆ ਇਹ ਇਹ ਤੇ ਇੱਕ ਜੀ ਭੂਆ ਸੱਸ ਬਬਲੀ ਜਿਹੜੀ ਆਦੀ ਵਿਆਹੀ ਹੋਈ ਆ ਉਹ ਤੇ ਤੰਗ ਕਰਦੇ ਸੀ ਇਹਨੂੰ ਵੀ ਤੂੰ ਇਦਾਂ ਦਾਜ ਲੈ ਕੇ ਆ ਆ ਲੈ ਆ ਉਹ ਲੈ ਆ ਤੇ ਚਲੋ ਜੀ ਅਸੀਂ ਔਖੇ ਸੌਖੇ ਹੋ ਕੇ ਵੀ ਲੋਨ ਲਿਆ ਕੋਸ਼ਿਸ਼ਾਂ ਕੀਤੀ ਉਹਨੂੰ ਅਹੀਂ ਸਮਾਨ ਦਿੱਤਾ ਸਮਾਨ ਦੇਣ ਤੋਂ ਬਾਅਦ ਵੀ ਫੇ ਰਖਣ ਰਖਾਉਣ ਤੋਂ ਨਾ ਬਹੁਤ ਲੜੀ ਲੜ ਕੀਤੀ ਇਹਨਾਂ ਨੇ ਬਹਿਸ ਬਾਜੀ ਵੀ ਇੱਥੇ ਰੱਖਣਾ ਨਹੀਂ ਉੱਥੇ ਰੱਖਣਾ ਫੇ ਵੀ ਉਹਨੂੰ ਜਿਹੜਾ ਸਮਾਨ ਹੀ ਜੇਤਤਾ ਰੱਖ ਲਿਆ ਤੇ ਜ਼ਿਆਦਾ ਤੰਗ ਕਰਦੇ ਰਹੇ ਉਹਨੂੰ ਤਾਂ ਕਿਤੇ ਪਤਾ ਨਹੀਂ ਇਹਨਾਂ ਨੇ ਮਾਰ ਕੇ ਨੂੰ ਅਗਲਾਤੀ ਤੇ ਪਤਾ ਨਹੀਂ ਇਹਨਾਂ ਨੇ ਕਿਦਾਂ ਕੀਤਾ ਜੀ ਅਸੀਂ ਜਦੋਂ ਉਹ ਰਿਕਾਰਡਿੰਗ ਸੁਣ ਕੇ ਸੀ ਸਾਨੂੰ ਸੁਣੀਆ ਭੱਜ ਕੇ ਸੀ ਉਥੋਂ ਜੋਂ ਆਏ ਆ ਤੇ ਆਣ ਕੇ ਦੇਖਿਆ ਤਾਂ ਮੁੰਡਾ ਸਹਕਦਾ ਸੀ ਅਸੀਂ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਵੀ ਪ੍ਰੀਤੀ ਕਿੱਥੇ ਆ ਇਹ ਕਹਿਣ ਲੱਗੇ ਵੀ ਸਾਨੂੰ ਪਤਾ ਹੀ ਨਹੀਂਗਾ ਕਿੱਥੇ ਆ ਕੰਨ ਮਤਲਬ ਤੁਹਾਡਾ ਕਹਿਣਾ ਹੈ ਕਿ ਸੱਸ ਨੇ ਜਿਹੜਾ ਵਾ ਕੁੜੀ ਨੂੰ ਤੇ ਤੁਹਾਡੇ ਦੋਤੇ ਨੂੰ ਮਾਰ ਹਾਂਜੀ ਸੱਸ ਇਹ ਜੀ ਚਲੋ ਕਹਿ ਸਕਦੇ ਹਾਂ ਇਹ ਇਦਾਂ ਹੀ ਹੋਈ ਆ ਜਿੱਦਾਂ ਬੰਦਾ ਆਪ ਨੂੰ ਆਗ ਲਾਉਣੀ ਕਿਤੇ ਸੌਖੀ ਜੀ ਗੱਲ ਨਹੀਂ ਗਈ ਨਾਲ ਬੱਚਾ ਤੇ ਜਦੋਂ ਅਸੀਂ ਆਣ ਕੇ ਪੁੱਛਿਆ ਤੋ ਉਹ ਕੋਠੇ ਤੇ ਸੀ ਇਹਨਾਂ ਨੇ ਸਾਨੂੰ ਕੋਠੇ ਤੋਂ ਜਾਣ ਤੋਂ ਨਕਾਰੀ ਕੀਤੀ ਉਹ ਪਤਾ ਨਹੀਂ ਕਿ ਕਹਿੰਦੇ ਕਿੱਥੇ ਆ ਅਸੀਂ ਜਦੋਂ ਕੋਠੇ ਤੇ ਜਾ ਕੇ ਮੈਂ ਲੜਕੀ ਆ ਮੇਰੀ ਵੱਡੀ ਸੀ ਨਾਲ ਆਈ ਮੇਰੇ ਉਹ ਜਦੋਂ ਕੋਠੇ ਚੜ੍ਹ ਕੇ ਦੇਖਿਆ ਤੇ ਉਹਦਾ ਫੋਨ ਉੱਤੇ ਪਿਆ ਸੀ ਮੈਂ ਫੋਨ ਲਗਾਇਆ ਤੇ ਫੋਨ ਉੱਤੇ ਵੱਜਿਆ ਉਹਨੇ ਚਟਕਿਆ ਵੀ ਡੈਡੀ ਉਹਦਾ ਫੋਨ ਤੇ ਇੱਚੇ ਪਿਆ ਵਾ ਜਦੋਂ ਉਹਨੇ ਫੋਨ ਸਾਹ ਦੀ ਕਰਦੀ ਨੇ ਦੂਜੇ ਅੰਦਰ ਝਾਤੀ ਮਾਰੀ ਤੇ ਪ੍ਰੀਤੀ ਮਰੀ ਪਈ ਸੀ ਤੇ ਉਹਦਾ ਲੜਕਾ ਜਿਹੜਾ ਸੀ ਉਹ ਸਹਿਕ ਰਿਹਾ ਸੀ ਕਿੰਨੇ ਸਾਲ ਦੀ ਸੀ ਪ੍ਰੀਤੀ ਪ੍ਰੀਤੀ ਜੀ 26 ਸਾਲ ਦੀ ਸੀ 26 ਸਾਲ ਦੀ ਤੇ